ਬਲੌਗ 'ਚ ਸਵਾਗਤ ਹੈ ਤੇ ਆਪਾਂ ਅੱਜ ਤੁਹਾਨੂੰ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਏ ਆਂਗੇ ਤੇ ਇਹ ਸਿਰਫ ਤਿੰਨ ਕੁੰਡਿਆਂ ਦਾ ਹੀ ਡਿਜ਼ਾਈਨ ਆ ਤੇ ਇੱਕ ਸਿਲਾਈ ਦਾ ਹੀ ਡਿਜ਼ਾਈਨ ਹੈਗਾ। ਚਾਰ ਪੰਜ ਆਪਾਂ ਸਿਲਾਈਆਂ ਪਾ ਲਈਆਂ ਨੇ ਤੇ ਤੁਹਾਨੂੰ ਅੱਗੇ ਦੱਸਦੇ ਆਂ ਵੀ ਡਿਜ਼ਾਈਨ ਕਿਸ ਤਰ੍ਹਾਂ ਪੈਣਾ। ਇਸ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈ ਕਿ ਵੀਡੀਓ ਪਲੀਜ਼ ਸਕਿਪ ਕਰਕੇ ਨਾ ਵੇਖਿਆ ਕਰੋ, ਵੀਡੀਓ ਸਾਰੀ ਵੇਖਿਆ ਕਰੋ ਤਾਂ ਕਿ ਤੁਹਾਨੂੰ ਡਿਜ਼ਾਈਨ ਦਾ ਪਤਾ ਲੱਗ ਸਕੇ। ਤੇ ਅੱਗੇ ਆਪਾਂ ਤੁਹਾਨੂੰ ਦੱਸ ਦਿਆਂਗੇ, ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪਹਿਲਾ ਕੁੰਡਾ ਜੇ ਤੁਸੀਂ ਲਾਉਣਾ ਤਾਂ ਲਾ ਦਿਓ, ਜੇ ਤੁਸੀਂ ਬੁਣਨਾ ਤਾਂ ਬੁਣ ਸਕਦੇ ਹੋਗੇ ਧਾਗਾ ਅੱਗੇ ਕਰਕੇ। ਇਸ ਤਰ੍ਹਾਂ ਹੁਣ ਆਪਾਂ ਧਿਆਨ ਕਰਨਾ, ਇੱਥੇ ਇਹ ਜਾਲੀ ਪਈ ਹੋਈ ਹੈਗੀ, ਤਾਂ ਇਹ ਪਹਿਲਾਂ ਤਾਂ ਦੋ ਕੁੰਡੇ ਆਪਾਂ ਇਕੱਠੇ ਕਰ ਲੈਣੇ ਹੈਗੇ। ਦੋ ਕੁੰਡਿਆਂ ਦਾ ਇੱਕ ਕਰ ਲੈਣਾਗਾ ਤੇ ਇੱਕ ਕੁੰਡੇ ਦੇ ਉੱਤੇ ਆਪਾਂ ਵਾਲ ਪਾਉਣਾ, ਪਰ ਇਹ ਬੁਣਨਾ ਨਹੀਂ, ਇਸੇ ਤਰ੍ਹਾਂ ਹੀ ਲਾ ਲੈਣਾਗਾ। ਅੱਗੇ ਫੇਰ ਦੋ ਕੁੰਡੇ ਦਾ ਇੱਕ ਕਰ ਲੈਣਾ। ਇਹ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਪੈਣੀ ਹੈ। ਬਹੁਤ ਸੌਖਾ ਡਿਜ਼ਾਈਨ ਹੈ ਤੇ ਇੱਕ ਸਿਲਾਈ ਦਾ ਹੀ ਹੈਗਾ। ਇਹ ਤਿੰਨ ਤਿੰਨ ਕੁੰਡਿਆਂ ਦੇ ਹਿਸਾਬ ਨਾਲ ਤੁਸੀਂ ਕੁੰਡੇ ਪਾਉਣੇ ਨੇਗੇ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਓ। ਜਿਹੜੇ ਹੁਣ ਕੁੰਡੇ ਤਾਂ ਆਪਾਂ ਵਾਲ ਪਾਉਂਦੇ ਆ, ਧਿਆਨ ਨਾਲ ਉਸ ਕੁੰਡੇ ਨੂੰ ਬੁਣਨਾ ਨਹੀਂ, ਇਸੇ ਤਰ੍ਹਾਂ ਹੀ ਲਾਉਣਾ। ਇਹ ਇਹ ਦੋ ਦਾ ਇੱਕ ਬਣ ਜੂ। ਹੁਣ ਜਿਹੜਾ ਆਪਾਂ ਇਹ ਵਾਲ ਪਾਉਣੇ ਹੁੰਦੇ, ਇਹਦੀ ਜਾਲੀ ਬਣ ਜਾਣੀ ਆ। ਇਹ ਇੱਕ ਦੇ ਦੋ ਕੁੰਡੇ ਬਣ ਜਾਣਗੇ ਉਲਟੇ ਪਾਸੇ, ਤੇ ਜਿਹੜਾ ਹੁਣ ਦੋ ਦਾ ਇੱਕ, ਇਹ ਆਪਣਾ ਕੁੰਡਾ ਘਟਦਾ ਹੁੰਦਾ ਇੱਥੇ। ਤਿੰਨ ਪਲਾਈ ਦੀ ਪਸ਼ਮ, ਬਹੁਤ ਸੋਹਣਾ ਡਿਜ਼ਾਈਨ ਬਣਦਾ ਇਹਦੇ ਵਿੱਚ। ਇਸ ਤਰ੍ਹਾਂ ਇਹ ਵਲ ਪਾ ਲੈਣਾ। ਹੁਣ ਉਲਟੇ ਪਾਸੇ ਧਿਆਨ ਦੇਣਾ ਤੁਸੀਂ, ਉਲਟੇ ਪਾਸੇ ਉਲਟੇ ਪਾਸੇ ਸਾਰੀ ਸਿਲਾਈ ਇਸ ਤਰ੍ਹਾਂ ਹੀ ਉਲਟੀ। ਜਿਹੜਾ ਹੁਣ ਆਹ ਵਾਲ ਵਾਲਾ ਕੁੰਡਾ, ਇਹ ਵੀ ਆਪਾਂ ਉਲਟਾ ਹੀ ਬੁਣ ਲੈਣਾਗਾ। ਇਹ ਸਾਰੀ ਸਿਲਾਈ ਉਲਟੀ ਹੀ ਆਊਗੀ, ਇਹਦੇ ਵਿੱਚ ਕੋਈ ਡਿਜ਼ਾਈਨ ਨਹੀਂ ਪੈਣਾ ਹੈਗਾ, ਸਿਰਫ ਇਹ ਸਿੱਧੇ ਪਾਸੇ ਹੀ ਡਿਜ਼ਾਈਨ ਬਣਨਾ ਆਪਣਾ।
ਇਹ ਕਿਸੇ ਵੀ ਤੁਸੀਂ ਕੋਟੀ, ਸਵਾਟਰ ਜਾਂ ਕਿੱਟ ਤੇ ਪਾਉਂਗੇ ਤਾਂ ਬਹੁਤ ਸੋਹਣਾ ਲੱਗਦਾ ਇਹ ਡਿਜ਼ਾਈਨ। ਇਹ ਲੇਡੀਜ਼ ਦੇ ਜ਼ਿਆਦੇ ਵਧੀਆ ਲੱਗਦਾ ਡਿਜ਼ਾਈਨ ਪਾਇਆ ਇਹ। ਸਕੀਵੀ ਤੇ ਪਾ ਸਕਦੇ ਹੋ ਤੁਸੀਂ। ਦੇਖੋ, ਆ ਦੇਖੋ, ਬਹੁਤ ਸੋਹਣਾ ਇਹ ਡਿਜ਼ਾਈਨ ਬਣਦਾ ਤਾਂ ਆਪਾਂ ਤੁਹਾਨੂੰ ਇੱਕ ਸਿਲਾਈ ਹੋਰ ਪਾ ਕੇ ਦਿਖਾ ਦਿੰਨੇ ਆਂਗੇ। ਕੁੰਡਾ ਸਿੱਧਾ ਬੁਣ ਲੈਣਾ। ਅੱਗੇ ਤੁਸੀਂ ਇਹ ਧਿਆਨ ਰੱਖਣਾ, ਜਿਹੜੀਆਂ ਇਹ ਜਾਲੀਆਂ ਇਸ ਤਰ੍ਹਾਂ ਇਹ ਟੇਢੀਆਂ ਬਣੀ ਜਾਂਦੀਆਂ ਨੇਗੀਆਂ। ਇਹ ਧਿਆਨ ਤੁਸੀਂ ਤੁਹਾਨੂੰ ਜਦੋਂ ਡਿਜ਼ਾਈਨ ਪਾਉਂਗੇ ਆਪਣੇ ਆਪ ਹੀ ਆਜੂ। ਪਹਿਲੇ ਕੁੰਡੇ ਤੇ ਵਲ ਪਾ ਲਿਆ, ਦੋ ਕੁੰਡਿਆਂ ਦਾ ਇੱਕ, ਫੇਰ ਵਲ। ਸੋਚਿਆ ਹੋਣਾ ਵੀ ਪਹਿਲਾਂ ਆਪਾਂ ਦੋ ਕੁੰਡਿਆਂ ਦਾ ਇੱਕ ਕੀਤਾ ਸੀ ਪਹਿਲਾਂ, ਹੁਣ ਆਪਾਂ ਹੁਣ ਵਲ ਪਾ ਲਿਆ। ਇਹ ਜਿਹੜੀ ਆਪਾਂ ਜਾਲੀ ਹੈਗੀ, ਇੱਥੇ ਜਾਲੀਆਂ ਪੈਂਦੀਆਂ ਨੇ, ਉਸ ਜਾਲੀ ਦਾ ਆਪਾਂ ਧਿਆਨ ਰੱਖਣਾ ਗਾ। ਜਾਲੀ ਦੇ ਨਾਲ ਕੁੰਡੇ ਵਾਲੇ ਨੂੰ ਦੋ ਦਾ ਇੱਕ ਕਰਨਾ ਹੁੰਦਾ ਗਾ। ਜਦੋਂ ਤੁਸੀਂ ਸਾਰੀ ਚੰਗੀ ਤਰ੍ਹਾਂ ਜੋ ਡਿਜ਼ਾਈਨ ਪਾਓਗੇ, ਵੀਡੀਓ ਵੇਖੋਗੇ, ਡਿਜ਼ਾਈਨ ਆਪਣੇ ਆਪ ਤੁਹਾਨੂੰ ਪਤਾ ਲੱਗੂਗਾ। ਪਹਿਲਾਂ ਕੋਈ ਵੀ ਕਿਸੇ ਪ੍ਰੋਜੈਕਟ ਤੇ ਵੱਡੇ ਤੇ ਤੁਸੀਂ ਪਾਉਣਾ ਤਾਂ ਪਹਿਲਾਂ ਤੁਸੀਂ ਪਹਿਲਾਂ ਥੋੜ੍ਹੀ ਜਿਹੀ ਬੁਣਤੀ ਪਾ ਲਿਆ ਕਰੋ, ਫੇਰ ਤੁਸੀਂ ਪਾਇਆ ਕਰੋ, ਤਾਂ ਕਿ ਤੁਹਾਨੂੰ ਡਿਜ਼ਾਈਨ ਸਹੀ ਆਉਂਦਾ, ਕਿਸ ਤਰ੍ਹਾਂ ਡਿਜ਼ਾਈਨ ਬਣਨਾ ਗਾ। ਫਿਰ ਕਈ ਵਾਰ ਆਪਣੇ ਤੋਂ ਸਹੀ ਡਿਜ਼ਾਈਨ ਬਣਦਾ ਨਹੀਂ ਗਾ, ਫਿਰ ਆਪਾਂ ਨੂੰ ਦੁਬਾਰੇ ਬੁਣਨਾ ਪੈਂਦਾ। ਇਹ ਇਸੇ ਤਰ੍ਹਾਂ ਹੀ ਸਾਰੀ ਸਿਲਾਈ ਜਿਵੇਂ ਆਪਾਂ ਪਹਿਲਾਂ ਸਿਲਾਈ 'ਚ ਪਾਇਆ ਸੀ, ਇਸ ਤਰ੍ਹਾਂ ਹੀ ਡਿਜ਼ਾਈਨ ਬਣੂਗਾ। ਤੇ ਉਲਟੇ ਪਾਸੇ ਤੁਹਾਨੂੰ ਪਤਾ ਹੀ ਹੈ, ਆਪਾਂ ਉਲਟੀ ਸਿਲਾਈ ਹੀ ਪਾਉਣੀ ਹੈਗੀ। ਇਹ ਸਾਰੀ ਉਲਟੀ ਸਿਲਾਈ ਪਾ ਲਿਓ। ਸਾਨੂੰ ਉਲਟੀ ਸਿਲਾਈ ਪਾ ਕੇ ਦਿਖਾਉਣੇ ਆ ਅੱਗੇ। ਉਲਟੀ ਸਾਰੀ ਸਿਲਾਈ ਪਾ ਲਈ ਆ। ਦੇਖੋ, ਬਹੁਤ ਸੋਹਣਾ ਡਿਜ਼ਾਈਨ ਬਣਦਾ ਗਾ ਇਹ। ਜਿਵੇਂ ਜਿਵੇਂ ਬਣੀ ਜਾਊਗਾ ਡਿਜ਼ਾਈਨ ਬਹੁਤ ਸੋਹਣਾ ਲੱਗਦਾ ਗਾ ਇਹ। ਇੱਕ ਤਰ੍ਹਾਂ ਇਹ ਮੱਖੀ ਜੀ ਬਣ ਜਾਂਦੀ ਹੈਗੀ ਤੇ ਆਹ ਇਸ ਤਰ੍ਹਾਂ ਇਹ ਜਾਲੀ ਬਣੀ ਜਾਂਦੀ ਹੈ ਵਿਚਾਲੇ। ਆਹ ਦੇਖੋ, ਜਾਲੀ ਵੀ ਦਿਸਦੀ ਹੈਗੀ। ਤੇ ਪਲੀਜ਼ ਵੀਡੀਓ ਅੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ। Thank you.